ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਜ ਗਿਆ ਚੋਣਾਂ ਦਾ ਬਿਗਲ ਸੰਗਤੇ, ਖਿੱਚ ਲੋ ਤਿਆਰੀਆਂ। ਕਿਹੜੀ ਤਰਲੋਚਦੀ ਪੰਜਾਬ ਦਾ ਭਲਾ, ਕਿਹੜੀ ਫੇਰ ਯਾਰੀਆਂ। ਕਿਹੜੀ ਤਰਲੋਚਦੀ ਪੰਜਾਬ ਦਾ ਭਲਾ, ਕਿਹੜੀ ਫੇਰ ਯਾਰੀਆਂ।
ਸਾਡੀਆਂ ਜੜ੍ਹਾਂ 'ਚ ਤੇਲ ਪਾਇਆ ਕਿੰਨਾਂ ਨੇ, ਭੁੱਲੋ ਨਾ ਖਿਆਲ ਨੂੰ। ਵੋਟਾਂ ਪਾ ਕੇ ਐਤਕੀਂ ਜਿਤਾਉਣਾ ਸੰਗਤੇ ਅੰਮ੍ਰਿਤਪਾਲ ਨੂੰ।
ਵੋਟਾਂ ਪਾ ਕੇ ਐਤਕੀਂ ਜਿਤਾਉਣਾ ਸੰਗਤੇ ਅੰਮ੍ਰਿਤਪਾਲ ਨੂੰ। ਕੌਮ ਦੀ ਜਵਾਨੀ ਜੇਲ੍ਹਾਂ ਵਿੱਚ ਡੱਕਤੀ ਲੀਡਰਾਂ ਦੀ ਸੋਚ ਨੇ। ਨਸ਼ਿਆਂ 'ਚ ਡੁੱਬ ਗਿਆ ਪੰਜਾਬ ਆਪਣਾ, ਕਰ ਲਾਉਂਦੇ ਲੋਕ ਨੇ। ਨਸ਼ਿਆਂ 'ਚ ਡੁੱਬ ਗਿਆ ਪੰਜਾਬ ਆਪਣਾ, ਕਰ ਲਾਉਂਦੇ ਲੋਕ ਨੇ।
ਨਸ਼ਿਆਂ ਦਾ ਘੋਲ ਵਿੱਚੋਂ ਵਿੱਚ ਖਾ ਗਿਆ ਚਿਹਰੇ ਦੇ ਜਲਾਲ ਨੂੰ। ਵੋਟਾਂ ਪਾ ਕੇ ਐਤਕੀਂ ਜਿਤਾਉਣਾ ਸੰਗਤੇ ਅੰਮ੍ਰਿਤਪਾਲ ਨੂੰ।
ਵੋਟਾਂ ਪਾ ਕੇ ਐਤਕੀਂ ਜਿਤਾਉਣਾ ਸੰਗਤੇ ਅੰਮ੍ਰਿਤਪਾਲ ਨੂੰ। ਬੀਬੀ ਖਾਲੜਾ ਦੇ ਵਾਂਗੂ ਨਾ ਹਰਾ ਦਿਓ ਕੌਮੀ ਪਰਵਾਨੇ ਨੂੰ। ਕਿੰਨਿਆਂ ਸਾਲਾਂ ਤੋਂ ਆਪਾਂ ਰਹੇ ਭਰਦੇ ਜਿਹੜੇ ਹਰਜਾਨੇ ਨੂੰ। ਕਿੰਨਿਆਂ ਸਾਲਾਂ ਤੋਂ ਆਪਾਂ ਰਹੇ ਭਰਦੇ ਜਿਹੜੇ ਹਰਜਾਨੇ ਨੂੰ।
ਮਤਭੇਦ ਸਾਰਿਆਂ ਦੇ ਰੋਲੇ ਆਪਣੇ, ਛੱਡ ਦਿਓ ਮਲਾਲ ਨੂੰ। ਵੋਟਾਂ ਪਾ ਕੇ ਐਤਕੀਂ ਜਿਤਾਉਣਾ ਸੰਗਤੇ ਅੰਮ੍ਰਿਤਪਾਲ ਨੂੰ।
ਵੋਟਾਂ ਪਾ ਕੇ ਐਤਕੀਂ ਜਿਤਾਉਣਾ ਸੰਗਤੇ ਅੰਮ੍ਰਿਤਪਾਲ ਨੂੰ। ਵੋਟਾਂ ਲੈ ਕੇ ਸਾਡੀਆਂ ਸਾਨੂੰ ਹੀ ਘੂਰਦੇ ਵਫਾਦਾਰ ਦਿੱਲੀ ਦੇ। ਉਹ ਕਾਹਤੋਂ ਸੋਚਦੇ ਪੰਜਾਬ ਦਾ ਭਲਾ, ਇਹ ਤਾਂ ਯਾਰ ਦਿੱਲੀ ਦੇ। ਉਹ ਕਾਹਤੋਂ ਸੋਚਦੇ ਪੰਜਾਬ ਦਾ ਭਲਾ, ਇਹ ਤਾਂ ਯਾਰ ਦਿੱਲੀ ਦੇ।
ਕਰਕੇ ਹਿੰਮਤ ਗਲੋਂ ਲਾਹ ਦੋ ਆਪਣੇ ਝੂਠਾਂ ਦੇ ਜੰਗਾਲ ਨੂੰ। ਵੋਟਾਂ ਪਾ ਕੇ ਐਤਕੀਂ ਜਿਤਾਉਣਾ ਸੰਗਤੇ ਅੰਮ੍ਰਿਤਪਾਲ ਨੂੰ।
ਵੋਟਾਂ ਪਾ ਕੇ ਐਤਕੀਂ ਜਿਤਾਉਣਾ ਸੰਗਤੇ ਅੰਮ੍ਰਿਤਪਾਲ ਨੂੰ। ਹੁੰਦੀ ਕਦੋਂ ਚਿੰਤਾ ਲੋਕਾਂ ਦੇ ਭਵਿੱਖ ਦੀ ਲੀਡਰਾਂ ਦੇ ਲਾਣੇ ਨੂੰ। ਬਿਨਾਂ ਗੱਲੋਂ ਕਰਦੀ ਨੀ ਯਾਦ ਦੁਨੀਆ ਮਹਾਬਲੀ ਰਾਣੇ ਨੂੰ। ਬਿਨਾਂ ਗੱਲੋਂ ਕਰਦੀ ਨੀ ਯਾਦ ਦੁਨੀਆ ਮਹਾਬਲੀ ਰਾਣੇ ਨੂੰ।
ਜੱਗ ਉੱਤੇ ਦੂਸਰਾ ਬਦਲ ਕੋਈ ਨਾ ਉਸ ਦੀ ਮਿਸਾਲ ਨੂੰ।
ਵੋਟਾਂ ਪਾ ਕੇ ਐਤਕੀਂ ਜਿਤਾਉਣਾ ਸੰਗਤੇ ਅੰਮ੍ਰਿਤਪਾਲ ਨੂੰ।
ਵੋਟਾਂ ਪਾ ਕੇ ਐਤਕੀਂ ਜਿਤਾਉਣਾ ਸੰਗਤੇ ਪਾਲ ਨੂੰ।
ਕੌਮ ਦੇ ਸਿਧਾਂਤ ਸਰਮਾਇਆ ਆਪਣਾ, ਇਹਨਾਂ ਨੂੰ ਸੰਭਾਲੀਏ। ਕੇਸਰੀ ਨਿਸ਼ਾਨ ਥੱਲੇ ਇਕੱਠੇ ਹੋਣ ਦਾ ਜੀ ਪ੍ਰਣ ਪਾ ਲਈਏ। ਕੇਸਰੀ ਨਿਸ਼ਾਨ ਥੱਲੇ ਇਕੱਠੇ ਹੋਣ ਦਾ ਜੀ ਪ੍ਰਣ ਪਾ ਲਈਏ।
ਏਕਤਾ ਦੇ ਬਲ ਨਾਲ ਹਰਾਉਣਾ ਸੰਗਤੇ ਵਿਰੋਧੀਆਂ ਦੀ ਚਾਲ ਨੂੰ। ਵੋਟਾਂ ਪਾ ਕੇ ਐਤਕੀਂ ਜਿਤਾਉਣਾ ਸੰਗਤੇ ਅੰਮ੍ਰਿਤਪਾਲ ਨੂੰ। ਵੋਟਾਂ ਪਾ ਕੇ ਐਤਕੀਂ ਜਿਤਾਉਣਾ ਸੰਗਤੇ ਅੰਮ੍ਰਿਤਪਾਲ ਨੂੰ।
ਖਡੂਰ ਸਾਹਿਬ ਹਲਕਾ ਗੁਰਾਂ ਦੀ ਨਗਰੀ, ਸਿੰਘ ਨੂੰ ਜਿਤਾ ਦਿਓ। ਇੱਕ ਇੱਕ ਵੋਟ ਸਾਡਾ ਬੇਸ਼ਕੀਮਤੀ, ਐਵੇਂ ਨਾ ਗਵਾ ਦਿਓ। ਇੱਕ ਇੱਕ ਵੋਟ ਸਾਡਾ ਬੇਸ਼ਕੀਮਤੀ, ਐਵੇਂ ਨਾ ਗਵਾ ਦਿਓ।
ਸੋਚ ਕੇ ਵਿਚਾਰ ਤੁਸੀਂ ਲਿਓ ਫੈਸਲਾ, ਕਰਿਓ ਨਾ ਕਾਹਲ ਨੂੰ। ਵੋਟਾਂ ਪਾ ਕੇ ਐਤਕੀਂ ਜਿਤਾਉਣਾ ਸੰਗਤੇ ਅੰਮ੍ਰਿਤਪਾਲ ਨੂੰ। ਵੋਟਾਂ ਪਾ ਕੇ ਐਤਕੀਂ ਜਿਤਾਉਣਾ ਸੰਗਤੇ ਅੰਮ੍ਰਿਤਪਾਲ ਨੂੰ।